ਹਾਂਜੀ, ਸੁਪਰ ਹਿੱਟ ਡਿਜ਼ਾਈਨ ਆ ਗਿਆ ਜੀ ਆਪਣੇ ਕੋਲ ਦੁਪੱਟੇ ਨਾਲ, ਸੁਪੀਰੀਅਰ ਕਾਟਨ ਦੇ ਵਿੱਚ ਹੈ ਜੀ। ਦੁਪੱਟੇ ਦਾ ਪ੍ਰਿੰਟ ਦੇਖੋ, ਸ਼ਰਟ ਦਾ ਪ੍ਰਿੰਟ ਦੇਖੋ, ਬਾਟਮ ਦਾ ਪ੍ਰਿੰਟ ਦੇਖੋ। ਬਾਟਮ ਦੇ ਵਿੱਚ ਸੈਲਫ ਪ੍ਰਿੰਟ ਆਊਗੀ ਜੀ। ਸ਼ਰਟ ਦੇਖੋ, ਪ੍ਰਿੰਟ ਆ ਗਈ ਜੀ। ਬਹੁਤ ਸੋਹਣੀ ਮੈਚਿੰਗ ਸੂਟ ਆ RIVVA ਬ੍ਰਾਂਡ ਦਾ ਜੀ। ਇੱਕੀ ਸੌ ਪੰਜਾਹ ਦਾ ਆਰਟੀਕਲ ਆ, ਸੋਲਾਂ ਸੌ ਰੁਪਏ ਦਾ ਕਰਤਾ ਜੀ। ਬਹੁਤ ਵੱਡੀ ਆਫਰ ਲੱਗੀ। ਦੁਪੱਟਾ ਦੇਖੋ ਜੀ, ਟੈਬੀ ਮਸਲੀਨ ਦਾ ਦੁਪੱਟਾ, ਪੂਰਾ ਖੁੱਲਾ ਡੁੱਲਾ, ਨਵਾਂ ਬੇਸ ਆਇਆ ਜੀ ਟੈਬੀ ਮਸਲੀਨ। ਦੁਪੱਟਾ ਦੇਖੋ ਜੀ, ਕਿੰਨਾ ਸ਼ਾਨਦਾਰ ਪ੍ਰਿੰਟ ਹੋਏਗਾ, ਡਿਜੀਟਲ ਪ੍ਰਿੰਟ ਆਊਗਾ ਜੀ। ਬਹੁਤ ਸੋਹਣੇ ਤਿੰਨ ਕਲਰ ਨੇ। ਪਹਿਲਾ ਕਲਰ ਇਹਦੇ ਵਿੱਚ ਪਾਊਡਰ ਬਲੂ ਕਲਰ ਆਊਗਾ ਜੀ। ਕਲਰ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਹੁਣ ਸਕਰੀਨਸ਼ਾਟ ਜਲਦੀ ਜਲਦੀ ਲੈ ਕੇ ਆਉਂਦਾ, ਆਰਡਰ ਪਲੇਸ ਕਰ ਲਓ ਜੀ। ਸਟਾਕ ਨਾਲ ਜਿਹਾ ਕਲੀਅਰ ਹੋ ਜਾਂਦਾ ਜੀ। ਪ੍ਰਾਈਸ ਸੋਲਾਂ ਸੌ ਲਈ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਟੈਬੀ ਮਸਲੀਨ ਦਾ ਦੁਪੱਟਾ ਜੀ, ਬਹੁਤ ਸੋਹਣੇ ਕਲਰ ਆਏ ਨੇ। ਨੈਕਸਟ ਦੇਖੋ ਜੀ, ਬਹੁਤ ਸੋਹਣਾ ਪਿੰਕ ਪੀਚ ਕਲਰ ਹੈ, ਨਵਾਂ ਕਲਰ ਹੈ ਜੀ। ਬਹੁਤ ਸੋਹਣਾ ਸੁਪਰ ਹਿੱਟ ਡਿਜ਼ਾਈਨ ਸੇਲ ਹੋ ਰਿਹਾ ਇਸ ਟਾਈਮ। ਦੁਪੱਟੇ ਨਾਲ ਰੈਡੀ ਹੋ ਗਿਆ ਜੀ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆਹ ਦੇਖੋ ਜੀ, ਕਿੰਨਾ ਸੋਹਣਾ ਦੁਪੱਟਾ ਪ੍ਰਿੰਟ ਹੈ। ਪ੍ਰਾਈਸ ਸੋਲਾਂ ਸੌ ਲਈ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਆਫਰ ਪ੍ਰਾਈਸ ਹੈ ਜੀ, ਬਹੁਤ ਸੋਹਣਾ, ਸੋਲਾਂ ਸੌ ਲਈ। ਦੁਪੱਟਾ ਨਾਲ ਹੈ ਜੀ। ਮਸਟਰਡ ਕਲਰ ਆ ਕੇ ਦੇਖੋ ਜੀ, ਪ੍ਰਿੰਟਿੰਗ ਹੋਈ ਹੈ ਜੀ ਦੁਪੱਟੇ ਦੇ ਉੱਪਰ, ਬਹੁਤ ਸੋਹਣੀ ਜੀ। ਏ ਕਲਾਸ ਪ੍ਰਿੰਟ ਹੈ ਜੀ। ਟੈਬੀ ਮਸਲੀਨ ਦਾ ਦੁਪੱਟਾ ਹੈਗਾ, ਬਹੁਤ ਸੋਹਣਾ ਦੁਪੱਟਾ ਲੱਗਿਆ ਹੋਇਆ, ਨਵਾਂ ਨਵਾਂ ਬੇਸ ਹੈ ਜੀ ਟੈਬੀ ਮਸਲੀਨ ਦਾ ਦੁਪੱਟਾ। ਜੇ ਵਾਈਟ ਦੁਪੱਟਾ ਲੈਣਾ ਤਾਂ ਛੇ ਸੌ ਰੁਪਏ ਦਾ ਕਹਿੰਦਾ ਦੁਪੱਟਾ ਹੀ ਹੈ। ਡਿਜੀਟਲ ਪ੍ਰਿੰਟ ਹੈ, ਤਿੰਨ ਕਲਰ ਨੇ। ਇੱਕ ਵਾਰ ਫਿਰ ਕਲਰ ਦੇਖ ਲਓ ਜੀ। ਪ੍ਰਾਈਸ ਸੋਲਾਂ ਸੌ ਲਈ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਤਿੰਨ ਕਲਰ ਨੇ। ਮਸਟਰਡ ਆ ਗਿਆ ਜੀ। ਨੈਕਸਟ ਦੇਖੋ ਜੀ, ਪਿੰਕ ਜੇ ਟੋਨ ਤੇ ਕਲਰ ਆ ਗਿਆ, ਨਵਾਂ ਕਲਰ ਹੈ, ਬਹੁਤ ਸੋਹਣਾ ਜੀ। ਪਿੰਕ ਗਾਜਰੀ ਇਹ ਕਲਰ ਹੈ, ਬਹੁਤ ਪਿਆਰਾ ਕਲਰ ਹੈ ਜੀ ਇਹ। ਸੋਲਾਂ ਸੌ ਦਾ ਪ੍ਰਾਈਸ ਆ ਓਨਲੀ। ਨੈਕਸਟ ਪਾਊਡਰ ਬਲੂ colour ਆਊਗਾ ਜੀ। ਤਿੰਨ ਕਲਰ ਨੇ, ਤਿੰਨੇ ਕਲਰ ਬਹੁਤ ਸ਼ਾਨਦਾਰ ਨੇ। ਆਫਰ ਪ੍ਰਾਈਸ ਸੋਲਾਂ।